ਦੇਸ਼ ਦੇ 75ਵੇਂ ਗਣਤੰਤਰ ਦਿਵਸ ਤੇ ਅੰਮ੍ਰਿਤਸਰ ਵਿੱਚ ਮੰਤਰੀ ਅਮਨ ਅਰੋੜਾ ਨੇ ਤਿਰੰਗਾ ਲਹਿਰਾਇਆ ਅਤੇ 126 ਜਵਾਨਾਂ ਨੂੰ ਸਨਮਾਨਿਤ ਕੀਤਾ। ਇਸ ਤੋਂ 2 ਦਿਨ ਪਹਿਲਾਂ ਜ਼ਿਲ੍ਹਾ ਪੱਧਰੀ ਗਣਤੰਤਰ ਦਿਵਸ ਸਮਾਰੋਹ ਦੀ full dress rehearsal deputy commissioner Shri Ghanshyam Thori ਦੀ ਅਗਵਾਈ ਹੇਠ ਕਰਵਾਈ ਗਈ ਸੀ। ਸ਼ਹਿਰ ਦੇ 35 ਸਕੂਲ ਦੇ ਬੱਚਿਆਂ ਨੇ ਗਣਤੰਤਰ ਦਿਵਸ ਸਮਾਰੋਹ ਵਿੱਚ ਆਈਟਮਾਂ ਪੇਸ਼ ਕੀਤੀਆਂ। Punjab ਪੁਲਿਸ ਦੇ ਜਵਾਨਾਂ, ਮਹਿਲਾ platoon, Punjab home guard, Punjab police band ਤੇ ਸਕੂਲੀ ਵਿਦਿਆਰਥੀਆਂ ਵੱਲੋਂ ਗ੍ਰੈਂਡ ਮਾਰਚ ਕੱਢਿਆ ਗਿਆ। ਗਣਤੰਤਰ ਦਿਵਸ ਪਰੇਡ ਵਿੱਚ ਸ਼ਾਮਲ ਹੋਣ ਤੋਂ ਪਹਿਲਾਂ ਮੰਤਰੀ ਅਮਨ ਅਰੋੜਾ ਨੇ ਸ਼੍ਰੀ ਦਰਬਾਰ ਸਾਹਿਬ ਅਤੇ ਦੁਰਗਿਆਣਾ ਮੰਦਿਰ ਵਿੱਚ ਮੱਥਾ ਟੇਕਿਆ। ਦੱਸ ਦਈਏ ਕਿ ਅਮਨ ਅਰੋੜਾ ਨੂੰ ਕੱਲ ਸੰਗਰੂਰ ਅਦਾਲਤ ਤੋਂ ਵੱਡੀ ਰਾਹਤ ਮਿਲੀ ਸੀ, ਜਿਸ ਤੋਂ ਬਾਅਦ ਉਹਨਾਂ ਤੇ ਲੱਗੀ ਰੋਕ ਹਟਾ ਦਿੱਤੀ ਗਈ ਸੀ ਤੇ ਉਸ ਤੋਂ ਬਾਅਦ ਅੱਜ ਉਹਨਾਂ ਵੱਲੋਂ ਅੰਮ੍ਰਿਤਸਰ ਵਿੱਚ ਤਿਰੰਗਾ ਲਹਿਰਾਇਆ ਗਿਆ।
ਪਹਿਲੀ ਵਾਰੀ Punjab ਦੇ ਇਤਿਹਾਸ ਦੇ ਵਿੱਚ ਹੋਇਆ ਹੈ ਕਿ ਸਰਕਾਰੀ ਸਕੂਲਾਂ ਦੇ ਟੀਚਰ ਉਹ ਕੋਈ ਆਈਆਈਐਮ ਅਹਿਮਦਾਬਾਦ ਔਰ ਸਿੰਗਾਪੁਰ ਟ੍ਰੇਨਿੰਗ ਦੇ ਲਈ ਜਾ ਰਹੇ ਨੇ, ਤਾਂ ਕਿ ਨੁਹਾਰ ਬਦਲੀ ਜਾ ਸਕੇ ਉਹਨਾਂ ਬੱਚਿਆਂ ਦੇ ਵਿੱਚ ਜਿਹੜੇ ਕਿ ਭਵਿੱਖ ਨੇ ਦੇਸ਼ ਦਾ, ਸਮਾਜ ਦਾ। ਉਹਨਾਂ ਦੇ ਵਿੱਚ ਇਨਵੈਸਟ ਜਦੋਂ ਕਰੂਗੀ ਸਰਕਾਰ, ਸਮਾਜ ਇਨਵੈਸਟ ਕਰੂਗਾ in terms of money, in terms of efforts, ਤੇ ਮੈਂ ਸਮਝਦਾ ਕਿ ਫਿਰ ਇਸ ਦੇਸ਼ ਨੂੰ ਸੁਪਰ ਪਾਵਰ ਬਣਨ ਤੋਂ ਕੋਈ ਨਹੀਂ ਰੋਕ ਸਕਦਾ। ਅੱਜ ਗੱਲ ਕਰ ਲਈ ਆਪਾਂ ਹੈਲਥ ਸਿਸਟਮ ਦੀ। 664 ਆਮ ਆਦਮੀ ਕਲੀਨਿਕ ਅੱਜ Punjab ਦੇ ਵਿੱਚ ਕੰਮ ਕਰ ਰਹੇ ਨੇ। 125 ਦੇ ਕਰੀਬ ਹੋਰ ਖੁੱਲਣ ਜਾ ਰਹੇ ਨੇ, ਜਿੱਥੇ ਤਕਰੀਬਨ 40 ਦੇ ਕਰੀਬ ਟੈਸਟ ਔਰ 80 ਦੇ ਕਰੀਬ ਇਲਾਜ ਦੇ ਜਿਹੜੇ ਉਹ ਹੁੰਦੇ ਨੇ, ਔਰ ਲੱਖਾਂ ਲੋਕ ਉਸ ਤੋਂ ਫਾਇਦੇ ਜਿਹੜਾ ਉਹ ਚੱਕ ਚੁੱਕੇ ਨੇ। ਅੱਜ ਆਪਾਂ ਗੱਲ ਕਰ ਲਈਏ ਬਿਜਲੀ ਖੇਤਰ ਦੀ, ਤੇ ਜਿਹੜੀ ਬਿਜਲੀ ਪਹਿਲਾਂ ਕਿਸੇ ਸਮੇਂ ਦੇ ਵਿੱਚ ਇਹ ਹੁੰਦਾ ਸੀ ਕਿ ਪਤਾ ਨਹੀਂ ਝੋਨੇ ਦੇ ਸੀਜ਼ਨ ਦੇ ਵਿੱਚ ਆਊ, ਨਹੀਂ ਆਊ, ਪਿਛਲੇ 2 ਸਾਲਾਂ ਦੇ ਵਿੱਚ ਅਨਇੰਟਰਪਟਡ ਪਾਵਰ ਸਪਲਾਈ ਔਰ 15 15, 18 18 ਘੰਟੇ, ਔਰ ਜੋ ਸਾਡੇ ਮਾਨਯੋਗ ਸੀਐਮ ਸਾਹਿਬ ਨੇ ਕਿਹਾ ਸੀ ਕਿ ਮੋਟਰਾਂ ਬੰਦ ਕਰਕੇ ਝੋਨੇ ਦੀ ਲਵਾਈ ਲਾ ਦਾਂਗੇ, ਉਹ ਵੀ ਲੋਕਾਂ ਨੇ ਇਸ ਸਾਲ ਮਹਿਸੂਸ ਕੀਤਾ। ਔਰ ਇਸ ਤੋਂ ਇਲਾਵਾ ਹਰ ਘਰ ਨੂੰ ਹਰ ਮਹੀਨੇ 300 ਯੂਨਿਟ ਬਿਜਲੀ ਫ੍ਰੀ ਦੇਣਾ, ਜਿਹਦੇ ਤਕਰੀਬਨ 90% Punjab ਦੇ ਪਰਿਵਾਰਾਂ ਨੂੰ ਫਾਇਦਾ ਹੋਇਆ, ਇਹ ਲਾਮਿਸਾਲ ਗੱਲਾਂ ਨੇ। ਇਸੇ ਤਰ੍ਹਾਂ ਬਿਜਲੀ ਦੇ ਖੇਤਰ ਦੇ ਵਿੱਚ ਹੋਰ ਸੁਧਾਰ ਕਰਨ ਦੇ ਲਈ ਪਛਵਾੜਾ ਕੋਲ ਮਾਈਨ ਸਰਕਾਰ ਨੇ ਚਾਲੂ ਕੀਤੀ, ਜਿਹਦੇ ਵਿੱਚੋਂ ਤਕਰੀਬਨ 700 ਕਰੋੜ ਰੁਪਏ ਦਾ ਲਾਹਾ ਹਰ ਸਾਲ ਆਉਣ ਵਾਲੇ ਸਮੇਂ ਦੇ ਵਿੱਚ ਸਰਕਾਰ ਨੂੰ ਹੋਣ ਦੀ ਉਮੀਦ ਹੈ। ਇਸ ਤੋਂ ਇਲਾਵਾ ਤੁਸੀਂ ਸ਼ਾਇਦ ਕਦੇ ਸੁਣਿਆ ਨਹੀਂ ਹੋਊਗਾ, ਇਹ ਤਾਂ ਸੁਣਿਆ ਸੀ ਕਿ ਸਰਕਾਰਾਂ ਆਪਦੇ ਅਦਾਰੇ ਪ੍ਰਾਈਵੇਟਾਈਜ਼ ਕਰਦੀਆਂ ਨੇ, ਵੇਚਦੀਆਂ ਨੇ, ਪਰ ਇਹ ਪਹਿਲੀ ਵਾਰੀ ਮੁਲਕ ਦੇ ਇਤਿਹਾਸ ਦੇ ਵਿੱਚ ਹੋਇਆ ਹੈ ਕਿ ਤੁਹਾਡੀ ਆਪਣੀ ਸਰਕਾਰ, Bhagwant Mann ਜੀ ਦੀ ਸਰਕਾਰ ਨੇ 1080 ਕਰੋੜ ਦੀ ਲਾਗਤ ਦੇ ਨਾਲ ਗੋਇੰਦਵਾਲ ਵਿਖੇ ਜੀਵੀਕੇ ਥਰਮਲ ਪਾਵਰ ਪਲਾਂਟ ਖਰੀਦਿਆ, ਜਿਹਦਾ ਨਾਮ ਤੀਜੇ ਪਾਤਸ਼ਾਹ ਗੁਰੂ ਅਮਰਦਾਸ ਜੀ ਮਹਾਰਾਜ ਦੇ ਨਾਮ ਦੇ ਉੱਪਰ ਰੱਖਿਆ ਜਾ ਰਿਹਾ ਹੈ ਔਰ ਇਹਦੇ ਨਾਲ ਤਕਰੀਬਨ 1 ਰੁਪਏ ਯੂਨਿਟ ਬਿਜਲੀ ਹੈ ਜਿਹੜੀ ਉਹ ਹੋਰ ਸਸਤੀ ਹੋਣ ਦੇ ਚਾਂਸਸ ਬਣ ਜਾਣੇ ਨੇ ਆਉਣ ਵਾਲੇ ਸਮੇਂ ਦੇ ਵਿੱਚ। ਇਹ ਬੇਮਿਸਾਲ ਉਦਾਹਰਨਾਂ ਨੇ ਜਿਹੜੀਆਂ ਅੱਜ Bhagwant Mann ਜੀ ਦੀ ਸਰਕਾਰ ਉਹ ਕਰ ਰਹੀ ਹੈ ਤੁਹਾਡੇ ਸੁਪਨਿਆਂ ਨੂੰ ਪੂਰਾ ਕਰਨ ਦੇ ਲਈ। ਨੌਕਰੀਆਂ ਦੀ ਗੱਲ ਕਰ ਲਈਏ ਤੇ 22 ਮਹੀਨਿਆਂ ਦੇ ਵਿੱਚ ਤਕਰੀਬਨ 40,000 ਨੌਕਰੀਆਂ, 13,000 ਮੁਲਾਜ਼ਮਾਂ ਨੂੰ ਪੱਕਿਆਂ ਕਰਨ ਦਾ ਕੰਮ, ਇਹ ਉਹ ਕੰਮ ਨੇ ਸਾਥੀਓ ਜਿਹੜੇ ਕਦੇ ਕਿਸੇ ਨੇ ਸੋਚੇ ਵੀ ਨਹੀਂ ਸੀਗੇ, ਜਿਹੜੀ ਅੱਜ ਤੁਹਾਡੀ ਸਰਕਾਰ ਤੁਹਾਡੇ ਸੁਪਨੇ ਨੂੰ ਪੂਰਾ ਕਰਨ ਦੇ ਲਈ ਕਰ ਰਹੀ ਹੈ।
Turn off the charge dear.
ਅੱਜ ਇਨਵੈਸਟਮੈਂਟ ਦੀ ਗੱਲ ਕਰ ਲਈਏ, 22 ਮਹੀਨਿਆਂ ਦੇ ਵਿੱਚ Punjab ਦੇ ਵਿੱਚ ਤਕਰੀਬਨ 64,000 ਕਰੋੜ ਦੀ ਇਨਵੈਸਟਮੈਂਟ ਹੈ ਜਿਹੜੀ ਉਹ ਨਵੀਂ ਆ ਚੁੱਕੀ ਹੈ, ਜਿਹਦੇ ਨਾਲ 3 ਲੱਖ ਦੇ ਕਰੀਬ ਨਵੀਆਂ ਨੌਕਰੀਆਂ ਨੇ ਜਿਹੜੀਆਂ ਉਹ ਮਿਲਣ ਜਾ ਰਹੀਆਂ ਨੇ। ਅੱਜ ਖੇਡਾਂ ਦੀ ਗੱਲ ਕਰ ਲਈਏ ਤੇ ਪਿਛਲੇ 2 ਸਾਲਾਂ ਦੇ ਵਿੱਚ ਖੇਡਾਂ ਵਤਨ Punjab ਦੀਆਂ ਦੀ ਇੱਕ ਬੇਮਿਸਾਲ ਮੁਹਿੰਮ ਸ਼ੁਰੂ ਕੀਤੀ। ਤਕਰੀਬਨ 2-2 ਮਹੀਨੇ ਦਾ, 2.5 ਮਹੀਨੇ ਦਾ ਮਹਾਕੁੰਭ ਚੱਲਦਾ, ਜਿਹਦੇ ਵਿੱਚ ਪਿਛਲੇ ਸਾਲ 3 ਲੱਖ ਤੇ ਇਸ ਸਾਲ 4.5 ਲੱਖ ਨੌਜਵਾਨਾਂ ਨੇ, ਬੱਚਿਆਂ ਨੇ, ਖਿਡਾਰੀਆਂ ਨੇ ਉਹਦੇ 'ਚ ਹਿੱਸਾ ਕੀਤਾ ਔਰ ਇੱਕ ਸਟੇਟ ਤੋਂ ਲੈ ਕੇ ਪਿੰਡ ਪੱਧਰ ਤੱਕ ਖੇਡਾਂ ਦਾ ਮਾਹੌਲ ਹੈ ਜਿਹੜਾ ਉਹ ਸਿਰਜਣਾ ਸ਼ੁਰੂ ਹੋਇਆ। ਇਸੇ ਤਰੀਕੇ ਆਪਾਂ ਗੱਲ ਕਰ ਲਈਏ, ਸਰਕਾਰ Bhagwant Mann ਸਰਕਾਰ ਤੁਹਾਡੇ ਦੁਆਰ, ਹੁਣ ਤੱਕ ਜੋ ਲੋਕਾਂ ਦੇ ਮਾੜੇ ਐਕਸਪੀਰੀਅੰਸ ਹੁੰਦੇ ਸੀਗੇ, ਸਰਕਾਰੀ ਦਫ਼ਤਰਾਂ ਦੇ ਵਿੱਚ ਚੱਕਰ ਕੱਟਦੇ ਸੀ, ਕੰਮ ਹੁੰਦੇ ਨਹੀਂ ਸੀਗੇ, ਤੇ ਇੱਕ ਨਵਾਂ ਉਪਰਾਲਾ ਪਿਛਲੇ ਦਿਨਾਂ ਦੇ ਵਿੱਚ Bhagwant Mann ਜੀ ਦੀ ਸਰਕਾਰ ਨੇ ਸ਼ੁਰੂ ਕੀਤਾ, ਜਿਸ ਦੇ ਵਿੱਚ ਤੁਸੀਂ 1076 ਨੰਬਰ ਦੇ ਉੱਪਰ ਕਾਲ ਕਰੋ ਔਰ 43 ਸਰਵਿਸਿਜ਼ ਨੇ ਜਿਹੜੀਆਂ ਉਹ ਤੁਹਾਨੂੰ ਘਰ ਬੈਠਿਆਂ ਨੂੰ ਉਹ ਮਿਲਣਗੀਆਂ। ਸਰਕਾਰੀ ਮੁਲਾਜ਼ਮ ਤੁਹਾਡੇ ਘਰੇ ਆਏਗਾ, ਅਫਸਰ ਤੁਹਾਡੇ ਘਰੇ ਆਏਗਾ ਔਰ ਬੱਝਵੇਂ ਦਿਨਾਂ ਦੇ ਵਿੱਚ ਕੰਮ ਕਰਕੇ ਤੁਹਾਨੂੰ ਘਰੇ ਕੰਮ ਕਰਨ ਤੋਂ ਬਾਅਦ ਤੁਹਾਨੂੰ ਚਿੱਠੀ ਦੇ ਕੇ ਜਾਏਗਾ।